ਪਿਆਰੇ ਵਿਦਿਆਰਥੀਓ, ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਅਧਿਆਪਕ ਮਹਿੰਦਰਪਾਲ ਬਰੇਟਾ। ਬੇਟਾ, ਅੱਜ ਆਪਾਂ ਅੰਤਰਰਾਸ਼ਟਰੀ ਪੰਜਾਬੀ ਬੋਲੀ ਉਲੰਪਿਆਡ ਦੇ ਪੇਪਰ ਦੀ ਤਿਆਰੀ ਲਈ ਪੰਜਾਬੀ ਸੱਭਿਆਚਾਰ ਅਤੇ ਰਸਮ ਰਿਵਾਜ ਨਾਲ ਸੰਬੰਧਿਤ ਕੁਝ ਸਵਾਲਾਂ ਨੂੰ, ਕੁਝ ਪ੍ਰਸ਼ਨਾਂ ਨੂੰ ਕਰਾਂਗੇ। ਸਾਡਾ ਪਹਿਲਾ ਪ੍ਰਸ਼ਨ ਹੈ, ਵਿਆਹ ਸਮੇਂ ਗਾਏ ਜਾਣ ਵਾਲੇ ਗੀਤ ਜਿਨ੍ਹਾਂ ਦਾ ਵਿਸ਼ਾ ਵਿਅੰਗਮਈ ਅਤੇ ਕਟਾਕਸ਼ ਜਾਂ ਮਖੌਲ ਹੁੰਦਾ ਹੈ, ਨੂੰ ਕੀ ਕਹਿੰਦੇ ਹਨ? ਸਿੱਠਣੀਆਂ। ਵਿਆਹ ਦੇ ਦਿਨਾਂ ਵਿੱਚ ਕੁੜੀ ਦੇ ਘਰ ਇਸਤਰੀਆਂ ਵੱਲੋਂ ਗਾਏ ਜਾਂਦੇ ਲੋਕ ਗੀਤਾਂ ਨੂੰ ਕੀ ਕਿਹਾ ਜਾਂਦਾ ਹੈ? ਸੁਹਾਗ। ਵਿਆਹ ਦੇ ਦਿਨਾਂ ਵਿੱਚ ਮੁੰਡੇ ਦੇ ਘਰ ਇਸਤਰੀਆਂ ਵੱਲੋਂ ਗਾਏ ਜਾਂਦੇ ਲੋਕ ਗੀਤਾਂ ਨੂੰ ਕੀ ਕਿਹਾ ਜਾਂਦਾ ਹੈ? ਘੋੜੀਆਂ। ਵਿਆਹ ਸਮੇਂ ਸਾਰੇ ਸ਼ਰੀਕੇ ਨੂੰ ਵਿਆਹ ਵਾਲੇ ਦਿਨ ਤੱਕ ਰੋਟੀ ਖਾਣ ਦਾ ਸੱਦਾ ਦੇਣਾ ਨੂੰ ਕੀ ਕਹਿੰਦੇ ਹਨ? ਚੁੱਲ੍ਹੇ ਨਿਉਂਦ। ਜੰਡੀ ਵੱਢਣ ਦੀ ਰਸਮ ਕਦੋਂ ਕੀਤੀ ਜਾਂਦੀ ਹੈ? ਬਰਾਤ ਤੁਰਨ ਵੇਲੇ। ਜਦੋਂ ਲਾੜਾ ਲਾੜੀ ਨੂੰ ਵਿਆਹ ਕੇ ਘਰ ਆਉਂਦਾ ਹੈ ਤਾਂ ਲਾੜੇ ਦੀ ਮਾਂ ਵੱਲੋਂ ਕੀਤੀ ਜਾਣ ਵਾਲੀ ਰਸਮ ਕਿਹੜੀ ਹੁੰਦੀ ਹੈ? ਪਾਣੀ ਵਾਰਨ ਦੀ ਰਸਮ। ਪੱਛਮੀ ਪੰਜਾਬ ਦਾ ਲੋਕ ਗੀਤ ਜਿਸ ਨੂੰ ਗਾਉਣ ਵਾਲਾ ਆਪਣੇ ਸੱਜੇ ਹੱਥ ਨੂੰ ਕੰਨ ਤੇ ਰੱਖ ਕੇ ਗਾਉਂਦਾ ਹੈ, ਉਹ ਹੁੰਦਾ ਹੈ ਢੋਲਾ। ਉਸ ਸ਼ਗਨਾਂ ਦੇ ਕੱਪੜੇ ਨੂੰ ਕੀ ਕਹਿੰਦੇ ਹਨ ਜਿਸ ਨੂੰ ਲਾਵਾਂ ਫੇਰਿਆਂ ਦੇ ਮੌਕੇ ਦਿੱਤਾ ਜਾਂਦਾ ਹੈ? ਸੁੱਭਰ। ਕਿਸ ਮਹੀਨੇ ਵਿਆਹ ਨਹੀਂ ਕੀਤੇ ਜਾਂਦੇ? ਪੋਹ ਦੇ ਮਹੀਨੇ। ਸਾਉਣ ਦੇ ਮਹੀਨੇ ਭਰਾ ਵੱਲੋਂ ਜਾਂ ਪੇਕੇ ਘਰ ਵੱਲੋਂ ਧੀ ਨੂੰ ਕੁਝ ਤੋਹਫੇ ਅਤੇ ਖਾਣ ਪੀਣ ਦੀਆਂ ਵਸਤਾਂ ਭੇਜੀਆਂ ਜਾਂਦੀਆਂ ਹਨ। ਇਸ ਰਸਮ ਨੂੰ ਕੀ ਕਿਹਾ ਜਾਂਦਾ ਹੈ? ਸੰਧਾਰਾ। ਕੁੜੀਆਂ ਕਿਸ ਤਿਉਹਾਰ ਤੇ ਪੀਂਘਾਂ ਝੂਟਦੀਆਂ ਹਨ? ਤੀਆਂ। ਤੀਆਂ ਕਿਸ ਮਹੀਨੇ ਵਿੱਚ ਮਨਾਈਆਂ ਜਾਂਦੀਆਂ ਹਨ? ਸਾਉਣ ਦੇ ਮਹੀਨੇ ਵਿੱਚ। ਪਤੰਗ ਕਿਸ ਰੁੱਤ ਵਿੱਚ ਚੜ੍ਹਾਏ ਜਾਂਦੇ ਹਨ? ਬਸੰਤ ਰੁੱਤ ਵਿੱਚ। ਡੋਰੀਆ ਕਿਸ ਨੂੰ ਕਹਿੰਦੇ ਹਨ? ਦੁਪੱਟੇ ਨੂੰ। ਸੂਹੇ ਵੇ ਚੀਰੇ ਵਾਲਿਆ ਮੈਂ ਕਹਿੰਨੀ ਆਂ, ਚੀਰੇ ਤੋਂ ਕੀ ਭਾਵ ਹੈ? ਪੱਗ। ਨਵੇਂ ਜੰਮੇ ਬੱਚੇ ਦੇ ਮੂੰਹ ਨੂੰ ਸ਼ਹਿਦ ਲਾਉਣ ਨੂੰ ਕੀ ਕਹਿੰਦੇ ਹਨ? ਗੁੜ੍ਹਤੀ।
ਗੁੜ੍ਹਤੀ ਦੇਣ ਵਾਲੇ ਦੇ ਕਿਹੜੇ ਗੁਣ ਬੱਚੇ ਵਿੱਚ ਆਉਣਗੇ ਮੰਨਿਆ ਜਾਂਦਾ ਹੈ? ਗੁੜ੍ਹਤੀ ਦੇਣ ਵਾਲੇ ਦਾ ਸੁਭਾਅ। ਬੱਚੇ ਦੇ ਜਨਮ ਤੋਂ ਬਾਅਦ ਬਾਰ ਵਧਾਉਣ ਦੀ ਰਸਮ ਕਿੰਨਵੇਂ ਦਿਨ ਕੀਤੀ ਜਾਂਦੀ ਹੈ? 13ਵੇਂ ਦਿਨ। ਤੜਾਗੀ ਬੱਚੇ ਦੇ ਕਿਸ ਅੰਗ ਤੇ ਪਹਿਨਾਈ ਜਾਂਦੀ ਹੈ? ਲੱਕ, ਕਮਰ ਤੇ। ਬੱਚੇ ਦੇ ਜਨਮ ਪਿੱਛੋਂ ਜਦੋਂ ਧੀ ਭੈਣ ਨੂੰ ਸਹੁਰੀ ਭੇਜਿਆ ਜਾਂਦਾ ਹੈ ਤਾਂ ਉਸ ਮੌਕੇ ਦਿੱਤੇ ਜਾਣ ਵਾਲੇ ਕੱਪੜੇ, ਲੀੜੇ, ਗਹਿਣੇ ਗੱਟੇ ਤੇ ਹੋਰ ਸਮਾਨ ਨੂੰ ਕੀ ਕਿਹਾ ਜਾਂਦਾ ਹੈ? ਛੂਛਕ। ਬਹੁਤ ਬਹੁਤ ਧੰਨਵਾਦ ਬੇਟਾ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਉਮੀਦ ਕਰਦਾ ਹਾਂ ਇਸ ਵੀਡੀਓ ਤੋਂ ਵੀ ਤੁਸੀਂ ਬਹੁਤ ਲਾਭ ਉਠਾਓਗੇ। ਜਿਨ੍ਹਾਂ ਮੇਰੇ ਦੋਸਤਾਂ ਨੇ ਮੇਰੇ ਇਸ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ, ਬੇਨਤੀ ਹੈ ਕਿ ਉਹ ਸਬਸਕ੍ਰਾਈਬ ਇਸ ਜ਼ਰੂਰ ਕਰ ਲੈਣ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।